ਚਲੋ ਚਲੋ ਚਲੋ।
ਮੈਨੂੰ ਫੜਾ ਦੇ ਲਫਾਫਾ।
ਦੇਖੋ ਜੀ ਮਾਹੌਲ ਬੋਹਾ ਦਾ। ਆਹ ਦੇਖੋ ਜੀ ਝੀਲ ਸਾਡੇ ਬੋਹਾ 'ਚ। ਬੁਰਾ ਹਾਲ ਹੈਗਾ ਜਮੀ, ਪਾਣੀ ਅੱਜ ਮੀਂਹ ਬਹੁਤ ਪੈ ਗਿਆ। ਲਓ ਜੀ ਆਪਾਂ ਚੱਲੇ ਆ ਖੇਤ ਤੇ ਅੱਜ ਹੋ ਗਿਆ ਮੀਂਹ ਬਹੁਤ ਜ਼ਿਆਦਾ ਪਿਆ ਆਪਣੇ ਬੋਹਾ ਤੇ ਖੇਤ ਦਾ ਵਿਊ ਚੈੱਕ ਕਰੋ।
ਦੇਖਦੀ
ਇੱਧਰ ਦੇਖੋ ਝੋਨਾ ਲੱਗੀ ਜਾਂਦਾ ਤੇ ਆਪਾਂ ਚੱਲੇ ਆ ਜਿਹੜੇ ਆਪਣੇ ਲੇਬਰ ਵਾਲੇ ਨੇ,
ਉਹ ਆ ਤਾਂ ਥੋੜੇ ਜਿਹੇ ਮੀਂਹ ਨਾਲ ਹੀ ਪਾਣੀ ਪਾਣੀ ਹੋ ਜਾਂਦਾ ਹੈ।
ਆਪਾਂ ਚੱਲੇ ਆ ਬੁਲਟ ਤੇ ਅੱਜ। ਜਿਹੜੇ ਲੇਬਰ ਵਾਲੇ ਭੈਣ ਭਰਾ ਨੇ ਉਹਨਾਂ ਵਾਸਤੇ ਆਪਾਂ ਲੈ ਕੇ ਜਾ ਰਹੇ ਆ। ਦੇਖੋ ਚੀਜੀ ਖਾਣ ਵਾਸਤੇ। ਤੇ ਨਾ ਮੀਂਹ ਦੇ ਨਾਲ ਬਾਹਲਾ ਜ਼ਿਆਦਾ ਅੱਜ ਖਰਾਬ ਹੋ ਰਿਹਾ ਰਸਤਾ, ਟੋਏ ਟਿੱਬਿਆਂ 'ਚ ਪਾਣੀ ਖੜਾ, ਪਤਾ ਨਹੀਂ ਲੱਗਦਾ। ਤੇ ਤੂੰ ਚੈੱਕ ਕਰੋ ਖੇਤਾਂ ਦਾ ਕੀ ਨਜ਼ਾਰੇ ਨੇ। ਤੇ ਮੈਂ ਜਦੋਂ ਵੀ ਖੇਤ ਆਉਂਦੀ ਹੁੰਦੀ ਆਈ ਵਾਰੀ ਇਹੀ ਵੀਡੀਓ ਪਾਉਂਦੀ ਹੁੰਦੀ ਆ, ਪਲੀਜ਼ ਜੇ ਕੋਈ ਮੰਤਰੀ ਮੁੰਤਰੀ ਸਾਡੀ ਵੀਡੀਓ ਦੇਖਦਾ ਸਾਡੇ ਖੇਤ ਦੀ ਸੜਕ ਬਣਵਾ ਦਿਓ। ਬੜਾ ਬੁਰਾ ਹਾਲ ਆ ਖੇਤ ਦੀ ਸੜਕ ਵਾਲਾ ਤਾਂ ਸੱਚੀ।
ਮੰਤਰੀ ਦੇ ਘਰ ਵਾਲੀ ਦੇਖਦੀ ਵੀ ਹੋ ਸਕਦੀ ਆ।
ਮੰਤਰੀ ਦੇ ਘਰ ਵਾਲੀ ਦੇਖਦੀ ਆ, ਪਲੀਜ਼ ਸੀਐਮ ਭਗਵੰਤ ਮਾਨ ਸਾਹਿਬ ਦੇਖਦਾ, ਪਲੀਜ਼ ਸਾਡੇ ਖੇਤ ਦੀ ਸੜਕ ਬਣਵਾ ਦਿਓ। ਤੇ ਸਾਰੇ ਭੈਣ ਭਰਾ ਝੋਨੇ ਨੂੰ ਜੁਟੇ ਹੋਏ ਨੇ, ਝੋਨਾ ਲੱਗੀ ਜਾਂਦਾ ਤੇ ਆਪਾਂ ਵੀ ਚੱਲਦੇ ਆ ਆਪਣੇ ਖੇਤ ਤੇ ਤੁਹਾਨੂੰ ਦਿਖਾਉਣੇ ਆ।
ਪਿੰਡ ਨੂੰ ਵੀ ਜਾਂਦੀ ਆ ਇਹ, ਕੱਲੀ ਖੇਤਾਂ ਵਾਲੀ ਨਹੀਂ ਹੈਗੀ ਇਹ।
ਆਹੋ ਪਿੰਡਾਂ ਨੂੰ ਵੀ ਜਾਂਦੀ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ।
ਚਾਣਕ ਪਿੰਡ ਨੂੰ ਜਾਂਦੀ ਆ, ਲਾਭ ਹੀਰੇ ਦੇ ਪਿੰਡ ਨੂੰ ਜਾਂਦੀ
ਹਾਂ ਇਹ ਸੜਕ ਨਾ ਚਾਣਕ ਪਿੰਡ ਨੂੰ ਜਾਂਦੀ ਆ, ਲਾਭ ਹੀਰੇ ਦੇ ਪਿੰਡ ਨੂੰ। ਤੇ ਦੇਖੋ ਆਹ ਹੈਗੀ ਮੂੰਗੀ ਹਨਾ, ਮੂੰਗੀ ਲੱਗੀ ਹੋਈ ਹੈ, ਝੋਨਾ ਤੇ ਵਿਊ ਇੰਨਾ ਸੋਹਣਾ ਮੌਸਮ ਆ ਨਾ ਸੱਚੀ, ਇੰਨਾ ਸੋਹਣਾ। ਵਾਹ ਕਿਆ ਬਾਤ ਹੈ। ਉਹ ਦੇਖੋ ਸਾਰੇ ਜਣੇ ਝੋਨਾ ਲਾਈ ਜਾਂਦੇ ਆ ਤੇ ਆਪਾਂ ਵੀ ਦੇਖਦੇ ਆ ਆਪਣੇ ਕਿੰਨਾ ਕੁ ਝੋਨਾ ਲੱਗ ਗਿਆ। ਤੇ ਉਧਰ ਆਪਾਂ ਗਏ ਸੀਗੇ ਕੜਾਹੀ ਲੈ ਕੇ, ਉਸ ਤੋਂ ਬਾਅਦ ਤਾਂ ਜਾਇਆ ਨਹੀਂ ਗਿਆ। ਇੱਧਰ ਦੇਖੋ ਝੋਨਾ ਲੱਗੀ ਜਾਂਦਾ, ਖੇਤਾਂ ਦਾ ਵਿਊ ਵੀ ਔਸਮ ਹੀ ਆ। ਤੇ ਆਪਣੇ ਕੋਲੇ ਸਮਾਨ ਹੈਗਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਹੀਂ, ਖਾਣ ਪੀਣ ਵਾਲਾ ਹੀ ਆ ਬਸ। ਵੀ ਰਾਹ ਖਰਾਬ ਕਰਕੇ ਐ ਲੱਗਦਾ ਵੀ ਕਿਤੇ ਡਿੱਗ ਡੁੱਗ ਨਾ ਜਾਈਏ। ਇੱਧਰ ਦੇਖੋ ਜੀਰੀ ਲੱਗ ਗਈ ਆ ਤਾਂ ਕਿੱਡੀ ਕਿੱਡੀ ਹੋ ਗਈ ਹੈ ਨਾ।
ਹੋ ਗਏ 20 ਦਿਨ ਲੱਗੇ।
ਇਹ ਪਹਿਲਾਂ ਲੱਗੀ ਹੋਈ ਆ,
ਆਪਣੇ ਵਾਲੀ ਵੈਰਾਈਟੀ ਲੇਟ ਆ ਨਾ ਥੋੜਾ, ਲੇਟ ਵੈਰਾਈਟੀ
ਜਿਹੜੀ ਅਸੀਂ ਵੈਰਾਈਟੀ ਲਾਈ ਆ ਉਹ ਲੇਟ ਆ ਕਹਿੰਦੇ।
ਹੁਣੀ ਟਾਈਮ ਉਹਦਾ।
ਕੌਣ ਜਾਂਦਾ? 4.5 ਕਿਲੋਮੀਟਰ ਸਾਡਾ ਖੇਤ ਹੈਗਾ। ਦੂਰ ਦਾ ਔਖਾ ਵੀ ਲੱਗਦਾ, ਮੌਜ ਵੀ ਹੈਗੀ ਆ। ਮੌਜ ਐ ਆ ਵੀ ਪਸ਼ੂ ਨਹੀਂ ਜਾਂਦੇ ਹੈਗੇ।
ਮੌਜ ਆ, ਪਸ਼ੂ ਨਹੀਂ ਜਾਂਦੇ, ਕੋਈ ਊਂ ਨਹੀਂ ਜਾੜਾ।
ਹਾਂ, ਕੋਈ ਊ ਨਹੀਂ ਜਾੜਾ ਹੈਗਾ ਵੀ ਖੇਤ ਦੂਰ ਕਰਕੇ ਸਾਡੇ ਖੇਤ 'ਚ ਪਸ਼ੂ ਘੱਟ ਜਾਂਦੇ ਆ, ਜਾਂਦੇ ਹੀ ਨਹੀਂ, ਨਾ ਮਾਤਰ ਹੀ ਆ, ਰੋਜ਼ ਰੋਜ਼ ਹੁੰਦੇ ਨੇਗੇ। ਤੇ ਹੋਰ ਕੋਈ ਗੱਲਬਾਤ ਨਹੀਂ, ਚਲੋ ਕੋਈ ਨਹੀਂ ਜੀ, ਹਨਾ, ਦੂਰ ਨੇ। ਆਹ ਦੇਖੋ ਤੁਸੀਂ ਵਿਊ ਕਾ ਚੈੱਕ ਕਰੋ, ਕਿਆ ਬਾਤ ਹੈ, ਔਸਮ ਹੋ ਰਿਹਾ, ਔਸਮ ਔਸਮ। ਦੂਰ ਦੂਰ ਤੱਕ ਸਾਰੇ ਝੋਨਾ ਲੱਗ ਗਿਆ, ਦੂਰ ਦੂਰ ਤੱਕ। ਬਸ ਕੋਈ ਹੋਈ ਰਹਿੰਦਾ ਹੁਣ ਤਾਂ ਹਨਾ ਝੋਨੇ ਵਾਲਾ।
ਜਾਣਾ ਮਾਂ
ਹਾਂ, ਪੱਠੇ ਪੁੱਠੇ ਵਾਲਾ ਬਾਹਰ ਰਹਿ ਗਿਆ, ਆਪਣੇ ਵੀ 2-3 ਕੁ ਕਿੱਲੇ ਰਹਿ ਗਏ। ਚਲੋ ਫਿਰ ਮਿਲਦੇ ਆ ਤੁਹਾਨੂੰ ਖੇਤ 'ਚ ਪਹੁੰਚ ਕੇ ਤੇ ਦਿਖਾਉਣੇ ਆ ਤੁਹਾਨੂੰ ਝੋਨੇ ਵਾਲੇ ਭੈਣ ਭਰਾ। ਦੇਖੋ ਜੀ, ਇਹੋ ਜਿਹੇ ਨਾਲ ਇਹੋ ਜਿਹੀਆਂ ਲੋਕੇਸ਼ਨਾਂ ਆਉਂਦੀਆਂ ਨੇ ਸਾਡੇ ਖੇਤ ਨੂੰ। ਆਹ ਇੱਥੇ ਜਗ੍ਹਾ ਬਣੀ ਹੋਈ ਆ, ਉਹ ਆਉਂਦੇ ਹੁੰਦੇ ਨਾ ਇੱਥੇ।
ਇੱਥੇ ਬਣੀ ਹੋਈ ਹੈ ਗੁਰੂ ਰਵਿਦਾਸ ਦੀ ਚਰਨ ਛੋਹ ਗੰਗਾ।
ਆ ਰਵਿਦਾਸ ਦੀ ਚਰਨ ਛੋਹ ਪ੍ਰਾਪਤ ਹੈਗੀ ਤੇ ਇੱਥੇ ਜਗ੍ਹਾ ਨਿਕਲੀ ਆ, ਇੱਥੇ ਬਹੁਤ ਇਕੱਠ ਹੁੰਦਾਗਾ।
ਗੰਗਾ ਹੁੰਦੀ ਸੀ ਇੱਥੇ ਗੰਗਾ।
ਕੀ ਭਰਦਾ ਹੁੰਦਾ ਵੀ ਇੱਥੇ? ਦਸਵੀਂ
ਸਾਰਾ ਕੁਝ ਭਰਦਾ ਪੂਰਨਮਾਸੀ।
ਨਾ, ਪੂਰਨਮਾਸੀ। ਹਾਂ, ਪੂਰਨਮਾਸੀ ਭਰਦੀ ਆ। ਇੱਥੇ ਜਗ੍ਹਾ ਬਣੀ ਆ, ਇੱਥੇ ਗੰਗਾ ਹੁੰਦੀ ਸੀਗੀ ਕਹਿੰਦੇ।
ਉਹ ਉੱਥੇ
ਉਹ ਜਗ੍ਹਾ ਬਣੀ ਹੋਈ ਆ ਬਹੁਤ, ਤੇ ਬਹੁਤ ਲੋਕ ਆਉਂਦੇ ਨੇਗੇ। ਪਹਿਲਾਂ ਨਹੀਂ ਸੀ ਪਤਾ ਕਿਸੇ ਨੂੰ।
ਜਿਹੜਾ ਕੋਈ ਜਗ੍ਹਾ ਪਾਉਂਦਾ ਸੀ ਨਾ, ਨੁਕਸਾਨ ਹੋ ਜਾਂਦਾ ਸੀ ਉਹਦਾ।
ਹਾਂ, ਜਿਹੜਾ ਕੋਈ ਇੱਥੇ ਜਗ੍ਹਾ ਪਾਉਂਦਾ ਸੀ ਤੇ ਉਹਦਾ ਨੁਕਸਾਨ ਹੋ ਜਾਂਦਾ ਸੀਗਾ। ਦੇਖਿਓ ਆਪਾਂ ਕਿਵੇਂ ਲੱਗਦੇ ਆ।
ਇਹ ਲੱਗ ਗਿਆ ਆਈ
ਉਹ ਆ ਗਿਆ ਜੀ ਆਪਣਾ ਖੇਤ, ਆਪਣੇ ਟਰੈਕਟਰ ਖੜੇ ਨੇ ਦੋਨੇ। ਇੱਥੋਂ ਆਪਣਾ ਰਾਹ ਖੇਤ ਵਾਲਾ ਮੁੜਾਂਗੇ ਜਿਹੜਾ। ਦੇਖ ਲਓ ਕਿਸੇ ਦੀ ਮੋਟਰ, ਮੋਟਰ ਤੇ ਬੈਠੇ ਨੇ ਭਈਏ ਪਰਦੇਸੀ ਵੀਰ। ਮੁੜ ਗਏ ਆਪਣੇ ਖੇਤ ਵਾਲੀ ਪੁਲੀ। ਆਹ ਦੇਖ ਲਓ ਨਰਮਾ ਲੱਗਿਆ ਹੋਇਆ। ਸ਼ੁਕਰ ਹੈ ਕਿ ਆਹ ਤਾਂ ਪੁਲੀ ਤਾਂ ਠੀਕ ਹੈਗੀ ਹਜੇ, ਹਨਾ।
ਕਿਹੜੀ ਪੁਲੀ
ਆਹਾ ਲੀਹਾ।
ਆ?
ਲਓ ਜੀ, ਪਹੁੰਚ ਗਏ ਆਪਾਂ ਆਪਣੇ ਖੇਤ।
ਉਹ ਜਾਮਣ ਥੱਲੇ ਚੱਲ
ਆਪਾਂ ਸਿੱਧਾ ਜਾਮਣ ਥੱਲੇ ਜਾਵਾਂਗੇ, ਉਹ ਉੱਥੇ ਜਾਮਣ ਆ ਗਈ ਤੇ ਉਹ ਫਿਰਦੇ ਨੇ ਬਾਈ ਹੁਣੀ। ਮੈਂ ਨਾ ਗਲ ਜਾ ਤੋੜਦੇ ਹੁਣ,
ਦੇਖੀ ਜਾਊ ਫਿਰ।
ਡਰਾਈਵਰ ਥੋੜਾ ਜਿਹਾ ਉਹ ਆ। ਪਹੁੰਚ ਗਏ ਜੀ ਖੇਤ ਆਪਾਂ,
ਉਹ ਭਾਂਡੇ ਚੱਕ ਲਿਆ, ਉਹ ਉੱਥੇ ਆਏ। ਓ
ਪਹੁੰਚ ਗਏ ਜੀ ਆਪਣੇ ਖੇਤ। ਤੇ ਦੇਖੋ ਪੌਦ ਦਾ ਹਾਲ ਕੀ, ਉਹ ਪੀਲੀ ਜੀ ਕਾਹਤੋਂ ਹੋ ਗਈ ਪੌਦ?
ਬਹੁਤ ਨਿਬੜਿਆ ਕੰਮ।
ਦੇਖੋ ਆਪਣੇ ਹੁੰਦੇ ਨੇਗੇ। ਤੇ ਆਪਣੇ ਆਹ ਦੇਖ ਲਓ ਝੋਨਾ ਲੱਗ ਗਿਆ, ਜਿਹੜਾ ਉਦੋਂ ਲਾਉਂਦੇ ਸੀ, ਇੱਥੇ ਲਾਉਂਦੇ ਸੀ ਝੋਨਾ, ਉਹ ਸਾਰਾ ਲੱਗ ਗਿਆ।
ਤਾਰ ਹੀ ਦੋ, ਮੈਂ ਤਾਂ ਕਹਿੰਦੀ ਆ ਤੁਸੀਂ ਉਰੇ ਮੈਨੂੰ ਤਾਰ ਹੀ ਦਵੋ,
ਉਹ ਉੱਥੋਂ ਮੋਟਰ ਨਹੀਂ ਨਹੀਂ, ਉੱਧਰ ਜਾ।
ਰਿਸਕ ਕਾਹਤੋਂ ਲੈ ਰਹੇ ਹੋ? ਚਲੋ ਜੀ, ਪਹੁੰਚ ਗਏ ਜੀ ਆਪਾਂ ਖੇਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਆਪਣੇ YouTube channel Sran family ਦੇ ਬਲੌਗ ਤੇ। ਤੇ ਚਲੋ ਜੀ, ਅੱਜ ਮੌਸਮ ਬਹੁਤ ਸੋਹਣਾ ਗਾ। ਸਵੇਰ ਦਾ ਆਪਣੇ ਜਿਹੜਾ ਬੋਹਾ ਮੀਂਹ ਪਈ ਜਾਂਦਾ ਤੇ ਆਪਾਂ ਆਏ ਆਂਗੇ ਇਹਨਾਂ ਵਾਸਤੇ, ਬਾਈ ਹੁਣਿਆਂ ਵਾਸਤੇ ਖਾਣ ਪੀਣ ਦਾ ਸਮਾਨ ਲੈ ਕੇ। ਤੇ ਇੱਥੇ ਨਾ ਆਪਣੇ ਜਾਮਣ ਇੱਧਰ ਉਹ ਲੱਗ ਰਹੇ ਨੇ, ਪਹਿਲਾਂ ਤੁਹਾਨੂੰ ਲੇਬਰ ਵਾਲੇ ਦਿਖਾਣਾ ਮੈਂ, ਭੈਣ ਭਰਾ ਜਿਹੜੇ ਆਪਣੇ ਲਾਉਂਦੇ ਆ। ਖੜਾ ਲਓ ਇਹਨੂੰ ਇੱਥੇ ਹੀ।
ਉਹ ਚਲੇ ਜਾਂਦੇ।
ਖੜ ਜਾਓ ਫਿਰ,
ਖੜ ਜਾ ਨਾਲਾ।
ਲੈ ਫੜੋ ਫਿਰ, ਆਹ ਖੜਾ ਦੋ, ਇੱਥੇ ਹੀ ਖੜਾ ਦੋ।
ਦੱਸਣਾ ਹੀ ਕੀ ਕਰੀਏ, ਕੰਮ ਤਾਂ ਦੱਸਣਾ ਹੀ ਕੀ ਕਰੀਏ।
ਉਹ ਪੱਠੇ ਵੱਢੀ ਜਾਂਦੇ ਆ।
ਛੱਡ
ਇੱਧਰ ਜੀ ਆਪਣੇ ਲੱਗੀ ਜਾਂਦਾ ਝੋਨਾ। ਬਾਈ ਇੱਥੇ ਤਿਲਕਣ ਹੋ ਰਹੀ ਆ। ਆਪਣੇ ਨਾ ਜਾਮਣ ਆ ਗਈ, ਜਾਮਣਾ ਤਾਂ ਹੈ ਹੀ ਨਹੀਂ, ਥੋੜੀਆਂ ਆਪਣੇ ਹੈਗੀ ਇੱਥੇ ਜਾਮਣ। ਇਹ ਆਪਣੇ ਸਗਿਆਂ ਦੀ ਆ, ਆਪਣੀ ਨਹੀਂ, ਪਰ ਹੈਗੀ ਸਾਰੇ ਸਾਂਝੀ ਹੋਈ ਆ, ਇਹ ਬੱਟ ਜੀ ਤੀ ਆ। ਤੇ ਉਹ ਲੱਗ ਰਹੀਆਂ ਨੇ ਆਪਣੀਆਂ ਭੈਣਾਂ ਆਪਣੇ ਖੇਤ ਦੇ ਵਿੱਚ ਝੋਨਾ ਲਾਉਣ। ਦੇਖੋ ਆਹ ਸਾਰੇ ਝੋਨਾ ਆਪਣਾ ਲੱਗ ਗਿਆ ਜਿਹੜਾ। ਤੇ ਜਾਮਣਾ ਦੇਖੋ ਹੁਣ ਤੁਸੀਂ, ਇਹ ਜਾਮਣ ਦੇ ਵਿੱਚ ਨਾ ਥੋੜੀ ਸੁੰਡੀ ਆ, ਵੱਧ ਵੱਧ ਸੁੰਡੀ ਪੈ ਗਈ ਹੈ ਸ਼ਾਇਦ ਕੀ। ਖੜ ਜਾਓ ਪਹਿਲਾਂ ਇੱਕ ਮਿੰਟ। ਲਓ ਜੀ, ਤੇ ਨਾ ਇਹ ਜਾਮਣ ਜਿਹੜੀ ਸੁੰਡੀ ਜ਼ਿਆਦੇ ਪੈ ਗਈ ਐ ਐਤਕੀ ਇਹਦੇ ਵਿੱਚ, ਕਹਿੰਦੇ ਸੁੰਡੀਆਂ ਨੇਗੀਆਂ ਜਾਮਣਾਂ 'ਚ। ਇਹ ਹੈਗੀ ਤਾਂ ਬਹੁਤ ਵੱਡੀ ਹੈਗੀ। ਤੇ ਆਹ ਦੇ ਥੱਲੇ ਕਿਰੀਆਂ ਪਈਆਂ ਦੇਖ ਲਓ,
ਲੈ ਮੈਂ ਉੱਥੇ ਜਾ ਕੇ ਆਉਂਦਾ।
ਆਹ ਦੇ ਥੱਲੇ ਕਿਰੀਆਂ ਪਈਆਂ ਜਾਮਣਾ ਜਾਮਣਾ।
ਉਹਨਾਂ ਨੂੰ ਦਿਖਾਉਂਦਾ ਤੂੰ ਬਣਾਇਆ ਵੀਡੀਓ।
ਉੱਥੇ ਮੈਂ ਜਾ ਸਕਦੀ ਹਾਂ ਵਿੱਚ?
ਆਓ ਉੱਥੇ ਖੜ ਕੇ ਕਹੀ ਤੇ ਬਣਾਇਆ।
ਤੁਸੀਂ ਨਹੀਂ ਆਉਂਦੇ ਹੁਣ?
ਕਮਾਲ ਹੋ ਗਿਆ।
ਚੱਲ ਐ ਤਾਂ ਮੈਂ ਵਗ ਜੂੰਗੀ, ਮੈਨੂੰ ਜਾਣ ਨੂੰ ਤਾਂ ਕੁਛ ਨਹੀਂ। ਖੇਤ ਦਾ ਵਿਊ ਚੈੱਕ ਕਰੋ ਸਾਰੇ ਜਾਣੇ।
ਸਾਲਾ ਚਾਚਾ ਦਾ ਨਿਕਲਿਆ ਫਿਰਦਾ ਹੁਣ ਛੱਡੀ ਉਹਨੇ। ਦੱਸ ਗਿਆ ਮੀਂਹ ਵੀ ਦੇਖ, ਗੜੇ ਨਹੀਂ ਦੇਖਿਆ ਤੈਨੂੰ?
ਆਹ ਦੇਖੋ ਜੀ,
ਮੈਨੂੰ ਗੜੇ ਵੀ ਦੇਖ ਗਏ ਨਾਲ।
ਜਾਮਣਾ ਜਾਮਣਾ ਹੋਈਆਂ ਪਈਆਂ ਨੇ। ਸਤਿ ਸ਼੍ਰੀ ਅਕਾਲ ਚਾਚਾ।
ਅੱਜ ਤਾਂ ਕਿਵੇਂ ਨਿਖਰਿਆ ਜਿਹਾ ਫਿਰਦਾ।
ਚਾਚੇ ਨੇ ਝੋਨਾ ਲਾਤਾ, ਹੁਣ ਨਿਖਰਨਾ ਹੀ ਆ। ਆਹ ਲੱਗ ਰਹੀ ਝੋਨਾ ਲਾਉਣ ਭੈਣਾ ਆਪਣੇ। ਬਸ ਇੱਕ ਆਹ ਰਹਿ ਗਿਆ ਤੇ ਹੋਰ ਕਿਹੜਾ ਰਹਿ ਗਿਆ ਆਪਣੇ? ਆਇਆ ਸਮੋਸੇ ਖਾ ਲਓ, ਆਇਆ।
ਲਓ ਜੀ, ਉਹ ਆ ਗਈਆਂ ਹਟ ਕੇ। ਤੇ ਅੱਜ ਵਿਊ ਚੈੱਕ ਕਰੋ ਤੁਸੀਂ ਖੇਤ ਦਾ, ਬਾਹਲਾ ਘੈਂਟ ਨਜ਼ਾਰਾ। ਥੋੜਾ ਹੀ ਰਹਿ ਗਿਆ ਆਪਣਾ ਝੋਨਾ ਵੀ। ਆਹ ਸੀਗੀ ਜਾਮਣ, ਦੇਖੋ ਆ ਗਈ ਜਾਮਣ ਬਾਈ, ਉਹ ਵੱਡੀ ਬਹੁਤ ਆ ਗਈ। ਇਹ ਇੱਥੋਂ ਹੀ ਲੱਗਦਾ ਛੋਟੀ ਜੀ ਆ ਕੈਮਰੇ 'ਚ, ਪਰ ਐਤਕੀ ਜਾਮਣਾ ਘੱਟ ਨੇ ਤੇ ਹੈਗੀਆਂ ਵੀ ਸੁੰਡੀਆਂ ਵਾਲੀਆਂ ਨੇ। ਉਹ ਚੱਲੇ ਪ੍ਰਦੀਪ।
ਤੇ ਫੇਰ ਆਪੇ ਲਿਬੜੀਆਂ ਹੀ ਘਰ ਕਾਈ ਕਰੀਏ, ਜੀਰੀ ਵਾਲਿਆਂ ਦੇ ਕੱਪੜੇ ਲਿਬੜਨਗੇ, ਹੋਰ ਕੀ ਹੋਣਗੇ? ਪੱਟਾ ਜਾ ਕਰ ਸਾਪਾ।
ਹਾਂ, ਕਰਨਾ ਚੁੱਕ ਲਿਆ ਮੈਂ, ਚਲੋ ਘਰੋਂ। ਤਿਆਰੀ ਤੇ ਕਰੋ।
ਕੀ ਨਾ ਸਾਰੇ ਪੁੱਠੇ ਕੰਮ ਤੇ ਚਾਹ ਕੁਣੇ ਕੰਜਰ ਕਹੀ ਕੇ ਤਾਂ ਲਿਆ ਕੀ ਮਾਂਜੀ ਕਹਾਣੀ।
ਉਹ ਆਪਾਂ ਜਾਂਦੇ ਜੋ ਤਾਂ ਨਹੀਂ ਮਾਜੀ ਉੱਤੀ ਮਾਜਦੀ ਮੈਂ ਚੰਗੇ ਰੇਤਾ ਗਏ ਅੱਧਾ ਤੇ ਚੂਹਾ ਚਾਵਾ ਮਰੇ।
ਚੱਲ ਦਿਖਾ। ਜਲੂਸ ਕਾਢੇ ਤਾਂ ਦੇਖਣ ਲਿਆ ਤੇ ਜਾ।
ਕਿਵੇਂ ਠੀਕ ਹੈ?
ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਸੁਣਾਓ, ਠੀਕ ਹੋ?
ਹਾਂ, ਤੂੰ ਦੱਸ, ਠੀਕ ਹੈ?
ਵਧੀਆ ਵਧੀਆ ਵਧੀਆ। ਗਰਮੀ ਤੋਂ
ਮੀਂਹ
ਲੈ ਭਰ ਲੈ ਕਹ ਕੁੜੀ
ਬਚੇ?
ਤੋਂ ਬਚੇ?
ਆਈ ਹੈ ਬੁਰਜਾਂ ਤੋਂ,
ਮੀਂਹ ਹੈ?
ਮੀਂਹ ਤੋਂ ਬਚੇ।
ਕਹਿ ਕੁੜੀ ਆਈ ਹੈ ਬੁਰਜਾਂ ਤੋਂ, ਜੀਰੀ ਬਾਹਲੀ ਲਾਉਂਦੀ ਹੈ।
ਕੌਣ?
ਦੇਖ ਲਾ ਯਾਰ।
ਇਹ ਆ ਰਹੀ ਹੈ ਮਗਰ।
ਜੀਰੀ ਵੱਧ ਲਾਉਂਦੀ ਹੈ ਜੀਰੀ?
ਹਾਂ,
ਹੋਰ ਸਾਰਿਆਂ ਤੋਂ ਜ਼ਿਆਦਾ ਲਾਉਂਦੀ ਹੈ।
ਇਹ ਉਦਣ ਵਾਲੀ ਤਾਂ ਨਹੀਂ, ਹੋਰ ਆ?
ਹਾਂ, ਦੇਖ ਉਹੀ ਹੈਗਾ,
ਉਹੀ ਆ ਗਏ।
ਉਹੀ ਆ। ਉਦਣ ਦੇਖੀ ਨੀ ਧਿਆਨ ਨਾਲ,
ਉਹੀ ਹੈ।
ਹੁਣ ਦੇਖ ਲੈ ਸਮਾਰ ਕੇ।
ਹੁਣ ਦੇਖ ਲਈ। ਉਹ ਬਾਈ ਉਧਰ ਕਦੋਂ ਚਲਿਆ ਗਿਆ?
ਉਹ ਪਰਨਾ ਜਿਹਾ ਉੱਥੇ ਛੱਡ ਆਇਆ ਸੀ।
ਉਹ ਪਿੱਛੇ ਹੀ ਰਹਿੰਦਾ ਹਨਾ।
ਪਰਨਾ ਚੱਕਣ
ਹਾਂ, ਉਹ ਸੰਗਦਾ ਹੈਗਾ ਤੇਰੇ ਕੋਲੋਂ।
ਮੇਰੇ ਕੋਲੋਂ ਸੰਗਤ ਨੂੰ ਦੰਡ ਕੱਢ ਲਵੇ ਫਿਰ, ਘੁੰਡ ਕੱਢ ਲਵੇ ਫਿਰ। ਮੀਂਹ ਕਿੰਨਾ ਕੁ ਪਿਆ ਖੇਤ?
ਬਥੇਰਾ।
ਬਹੁਤ ਪੈ ਗਿਆ ਮੀਂਹ,
ਵਾਧੂ
ਵਾਧੂ।
ਵਾਧੂ ਪਿਆ।
ਬੋਹਾ ਨੀ ਪਿਆ?
ਵਾਧੂ, ਬੋਹਾ ਜਿਹੜਾ ਪਾਣੀ ਖੜਾ ਗਲੀਆਂ ਦੇ ਵਿੱਚ।
ਬੋਹਾ ਤਾਂ ਅੱਗੇ ਆਪਾਂ ਦਾ ਉਹ ਹੈਗਾ।
ਉਹ ਤਾਂ ਅੱਗੇ ਡੁੱਬਣ ਨੂੰ ਤਿਆਰ।
ਹੋਰ ਫਿਰ
ਆਪਾਂ ਨੂੰ ਕਿਸ਼ਤੀਆਂ ਨਾਲ ਕੱਢਣਗੇ।
ਕਿਸ਼ਤੀ ਆਪਣੇ ਵਾਸਤੇ ਇੰਨੀ ਬੋਹਾ ਵਾਸਤੇ ਕਿਹੜਾ ਲਿਆਊਗਾ?
ਬਥੇਰੀਆਂ ਆ ਜਾਣਗੀਆਂ।
ਤੁਸੀਂ ਜਾਮਣਾ ਨਹੀਂ ਤੋੜਦੀਆਂ ਹੁੰਦੀਆਂ? ਕਾਹ ਤੋਂ?
ਖਾਂਦੀਆਂ ਸੁੰਡੀਆਂ ਬਾਲੀਆਂ।
ਸੁੰਡੀਆਂ ਹੀ ਬਹੁਤ ਨੇ ਇਹਨਾਂ ਚ।
ਹਾਂ ਭਾਈ, ਕਹਿੰਦੇ ਸੁੰਡੀਆਂ ਵਾਲੀਆਂ ਨਹੀਂ ਗੀਆਂ ਹਨਾ,
ਮੈਂ ਤਾਂ ਹੀ ਨਹੀਂ ਤੋੜਦੇ, ਇੰਨੀਆਂ ਲੱਗੀਆਂ ਆ।
ਸੁੰਡੀਆਂ ਵਾਲੀਆਂ ਨੇ।
ਹਾਂ, ਤਾਂ ਨਹੀਂ ਕਰ ਲਿਆ। ਹੋਰ
ਕੀ ਕਹਿੰਦੀਆਂ ਨੇ ਭੈਣਾਂ?
ਕੀ ਪਤਾ ਕੀ ਆ, ਕੀ ਆ ਗਈ।
ਦੱਸੀ ਭੈਣੇ, ਕੀ ਕਹਿੰਦੀ ਆ? ਦੱਸ ਦੇ ਖੁੱਲ ਕੇ, ਵਿੱਚ ਵਿੱਚ ਜੇ ਨਾ ਬੋਲ।
ਹੈਂ? ਬੋਲ ਬੋਲ।
ਹੈਂ,
ਬਣਾ ਲੈਣ ਦੇ, ਬਣਾ ਬਣਾ ਤੂੰ ਵੀਡੀਓ।
ਕੀ ਕਹਿੰਦੀ ਹੈ? ਕਹਿੰਦੀ
ਇਹ ਕਹਿੰਦੀ ਬੁਰਜੀ ਨਾ ਵਗ ਜੇ, ਕਹਿੰਦੇ
ਵਿਆਹ ਵਾਲੀ ਦੀ ਲੇਖੀ ਬਣਾਉਂਦਾ ਹੈਗਾ ਹਨਾ।
ਫੇਰ ਕੀ ਵਗ ਜੂਗਾ ਝੋਨਾ ਲੈ।
ਵੀਡੀਓ ਨੈਟ ਤੇ ਨਾ ਚੜ ਜੇ।
ਨੈਟ ਤੇ ਤਾਂ ਚੜਦੀ ਆ, ਹੋਰ ਕਿੱਥੇ ਚੜਦੀ ਆ?
ਹਾਂ ਵੀ ਸਹੁਰੇ ਆਖਣਗੇ ਨੀ ਜੀਰੀ ਲਾਉਂਦੀ ਸਾਡੇ ਨੂੰ।
ਲੈ ਇਹ ਕਿੱਥੇ ਉਰੇ ਪੇਕੇ ਆਈ ਹੋਈ ਆ?
ਪੇਕੇ ਆਈ ਹੋਈ ਹੈ।
ਹਾਂ, ਸਾਡੀ ਕੁੜੀ ਹੈਗੀ।
ਅੱਛਾ ਕੁੜੀ ਐ।
ਇਹ ਕੱਦੂ ਦੀ ਭੈਣ ਹੈ।
ਅੱਛਾ ਕੱਦੂ ਦੀ ਭੈਣ ਆ, ਠੀਕ ਹੈ ਠੀਕ ਹੈ ਠੀਕ ਹੈ।
ਦੱਸਿਆ ਸੀ ਉਦੋਂ ਤੈਨੂੰ।
ਮੈਨੂੰ ਭੈਣੇ ਯਾਦ ਨਹੀਂ ਰਿਹਾ। ਕੱਦੂ ਦੀ ਭੈਣ ਆ। ਅੱਛਾ ਸਹੁਰੇ ਆ, ਇੱਥੇ ਪੇਕੇ ਆ ਕੇ ਜੀਰੀ ਲਾਉਂਦੀ ਆ, ਸਹੁਰੇ ਨਹੀਂ ਲਾਉਂਦੇ?
ਪੇਕੇ ਆ ਸਹੁਰੇ ਲਾਉਂਦੀ ਆ, ਫਿਰ ਇਹ ਤਾਂ ਚੱਲਦੇ ਨੇ ਕਿ ਜੀਰੀ ਜ਼ਿਆਦੇ ਲਾਉਂਦੀ ਹੈਗੀ ਤਾਂ ਕਰਕੇ ਨੀ ਲੱਗਦੇ ਤੈਨੂੰ।
ਇਹ ਲਾਉਂਦੀ ਨਹੀਂ ਫਿਰ ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੀ ਹੋ। ਇਹ ਤਾਂ ਲੱਗਦੀ ਨਹੀਂ, ਇਹ ਤਾਂ ਲੱਗਦੀ ਨਹੀਂ ਫਿਰ।
ਲਾਉਂਦੀ ਆ, ਉਹ ਚੌੜ ਕਰੀ ਜਾਂਦੀ ਆ।
ਵਾਧੂ ਲਾਉਂਦੀਆਂ, ਜਾਣ ਕੇ ਛੇੜਦੀਆਂ।
ਲਾਉਂਦੀ ਹੈ ਜੀਰੀ, ਜੀਰੀ ਤਾਂ ਇਹਨੂੰ ਉਹ ਚੌੜ ਕਰਦੇ ਆ ਇਹਦੇ ਨਾਲ।
ਜੀੜੀ
ਕੱਦੂ ਵਾਂਗੂ ਬੋਲਦੀ ਤਾਂ ਨਹੀਂ
ਨਾ।
ਬਥੇਰੀ ਬਥੇਰੀ ਭੈਣ ਤਾਂ ਆਉਂਦੀ ਹੈਗੀ।
ਜੇ ਗਾਲਾਂ ਕੱਢਦਾ ਹੁੰਦਾ ਬਾਈ? ਹਾਂ ਇਹੀ ਤਾਂ ਕਹਿੰਦੀ ਆ ਮੈਂ।
ਹੈਂ,
ਕੱਦੂ ਨੂੰ ਚੜਾ ਨੈਟ ਤੇ।
ਹੈਂ,
ਉਹਨੂੰ ਚੜਾ ਉਹਨੂੰ।
ਤੇ ਬਾਹਲਾ ਬੋਲਦਾ ਤੇ ਖਾਂਦਾ ਕੀ ਹੈ?
ਕੀ ਖਾਂਦਾ ਹੁਣ ਮੈਨੂੰ ਕੀ ਪਤਾ।
ਐਵੇਂ ਆਖੀ ਜਾ ਕੇ ਹੁਣ ਤੇ ਬਾਈ ਤੂੰ ਕਹ ਚੁੱਪ ਇੱਧਰ ਕਰ ਕੇ ਵੀਡੀਓ ਭਰਾਂ ਤੇਰੀ
ਆ ਤੂੰ ਪੁੱਛੀ ਨਾ, ਵੀਡੀਓ 'ਚ ਭਰੀਂਗਾ ਕੀ ਖਾਣਾ ਤੂੰ।
ਤੁਹਾਨੂੰ ਖਵਾਉਂਦਾ ਨਹੀਂ ਹੈਗਾ?
ਮੈਂ। ਸਾਨੂੰ ਕੀ ਖਵਾਊਗਾ ਗੋਲੀ?
ਕਹਿੰਦੇ ਆ ਉਹਨੂੰ ਵੀ ਇਹਨਾਂ ਨੂੰ ਵੀ ਖਵਾ ਦਿਆ ਕਰ, ਜਿਹੜਾ ਆਪ ਖਾਣਾ ਇਹ ਵੀ ਬੋਲ ਪਿਆ ਕਰਨਗੀਆਂ।
ਹਾਂ,
ਹਾਂ।
ਇਹ ਤਾਂ ਬੋਲੀ ਜਾਵਾਂਗੇ।
ਠੰਡ ਕਰਤੀ ਹੁਣ ਤਾਂ ਰੱਬ ਨੇ।
ਨਾ ਕੁਛ।
ਕਿੱਥੇ ਜਾਊਂਗੀ ਮੋਟਰ ਦੇ ਕੇ? ਇੱਥੇ
ਮੋਟਰ ਤੇ
ਮੋਟਰ ਤੇ ਇੱਥੇ ਹੀ ਹੈ,
ਨਹਿਰ ਹੈਗੀ ਆ?
ਆਈ ਆ।
ਚੱਲਦੀ ਹੈ ਨਾ।
ਨਹਿਰ 'ਚ ਨਹੀਂ ਨਹਾਉਂਦੀਆਂ ਤੁਸੀਂ?
ਨਾ ਕੱਦੂ ਨਾ ਆਊਗਾ ਉਹਨੂੰ, ਨਾ ਕੱਦੂ ਨੂੰ ਵਾੜਦੇ ਆ ਵਿੱਚ।
ਕੱਦੂ ਡੁੱਬ ਜੂਗਾ।
ਧਰਦਾ ਕਿੱਥੇ ਆ?
ਹੈਂ।
ਇੱਥੇ ਤਾਂ ਦਾਣੇ ਖਿਲਾਰ ਦੇ, ਧੜ ਕੋਲੇ ਦਾਣੇ ਤਾਂ ਖਿਲਾਰ ਦੇ ਤੂੰ ਵਾਲੇ
ਉਹ ਤਾਂ ਨਿਕਲਿਆ ਜੀ, ਇਹ ਤਰ ਜਾਣਗੇ ਮੀਂਹ ਨਾਲ ਖਰਾਬ।
ਧੜ ਕੋਲੇ ਦਾ ਖਿਲਾਰ ਦੇ, ਉੱਥੇ ਕੀ ਤਰਨਗੇ?
ਇਹ ਖੰਡਿਆ ਦਾਂਗੇ ਤੜਕੇ, ਹੁਣ ਖੰਡਿਆ ਦਾਂਗੇ ਆ।
ਕੋਈ ਛੱਡੀ ਜਾਂਦਾ ਰਹਿਣਾ।
ਉਹ ਧੁੱਪ ਚੜੇ ਕੰਮ ਕਰਨਗੇ।
ਆਹ ਖਾ ਲਓ ਹੁਣ, ਚੱਲ ਉੱਥੇ ਵਗ ਚਲੋ, ਖਾ ਲਓ
ਕਿਉਂ ਵੀ ਫੜਾ ਦੇ ਇਹਨਾਂ ਨੂੰ।
ਆ ਭੈਣ ਹੁਣੀਆਂ,
ਜਾਂ ਹਾਂ ਤੁਸੀਂ ਨਹੀਂ ਖਾਂਦੇ?
ਹੈਂ, ਖਾ ਲਾਂਗੇ ਅਸੀਂ ਵੀ, ਅਸੀਂ ਕੀ ਹੁਣ ਸਾਨੂੰ ਕੀ
ਨਾਲੇ ਕਹਿੰਦਾ
ਆ
ਘਾਟਾ ਕਰੇਗਾ।
ਫੜਾ
ਭੈਣ ਹੁਣੀਆਂ ਨੂੰ ਫੜਾ ਦੋ।
ਆ ਜਾਂਦਾ ਇਹ ਵੀ।
ਇਹ ਪਸੰਦ ਔਰੇ ਫੜਾ ਦੇ ਇੱਕ ਹੋਰ ਕਿਹੜਾ ਲੈਣਾ
ਚਲੋ ਆਪਾਂ ਵੀ ਚੱਲਦੇ ਆਂ,
ਚੱਲ ਫਿਰ
ਆਇਆ ਸੇਵਕਾਂ।
ਆ ਜਾਓ,
ਨਾ ਖਾ ਲਓ ਭਾਈ।
ਫਿਰ ਮੈਂ ਪਾਇਆ ਨਾ ਉਹ ਚ ਦਵਾਈ, ਇਹ ਵੱਟ ਕੱਢ ਲੂਗਾ।
ਫੇਰ ਠੰਡੇ ਹੋ ਜਾਣਗੇ। ਆ ਜਾਓ।
ਮੁੜ ਕੇ ਦੂਜੇ ਉਹਨਾਂ ਨੂੰ ਫੜਾ ਦੇ। ਆ ਜਾ।
ਲੈ ਵੀ ਚਾਚਾ ਫੜ।
ਲੈ ਵੀ।
ਆਹੋ ਆਹ ਕੁਛ ਨਹੀਂ, ਆਹੀ ਖਾ ਲਓ। ਜੋਰੇ ਖਾਣਾ ਭਾਈ, ਪਾਣੀ ਦਾ ਹੱਥ ਚੱਜ ਦੇ ਨਾਲ ਧੋਇਓ, ਇਹ ਅੱਧ ਹੀ ਆ।
ਮੈਂ ਕਰਦਾ
ਲੈ ਫੜ ਫਿਰ।
ਹੁਣ ਵਧੀਆ ਕਿੱਥੇ ਤੋਂ
ਟੈਨਸ਼ਨ ਬੇਜਨ ਨਾ ਕਰੀਏ, ਖਾ ਕੇ ਹੁਣ ਸੱਟਿਆ ਦਵਾਈ। ਹੋਰ ਆਈ ਹੁੰਦਾ ਹੁੰਦਾ ਹੈ। ਝੋਲਾ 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 ਸਾਡਾ, ਝੋਲਾ ਪਾ ਦੇ ਮੋਢੇ ਤੇ, ਝੋਲਾ ਨਾਲ ਹੀ ਰੱਖ।
ਉਹਦਾ ਨਹੀਂ ਲੈਣੇ।
ਸੌਸ ਨਹੀਂ ਦਿੰਦੇ?
ਸੌਸ ਮੈਂ ਕਹੀ ਤਾਂ ਜਾਂਦਾ, ਸੌਸ ਨੂੰ ਹੈਗਾ ਭਾਂਡਾ ਕੋਈ?
ਬਾਜੀ
ਆ ਲੈ ਆ ਲੈ ਜਾ।
ਮਾਲਕ ਨੇ ਕਿਰਪਾ ਕਰ।
ਉਹ ਬੋਤਲ ਇੱਕ ਆ ਯਾਰ।
ਬਸ ਰਹਿਣ ਦੋ ਜੀ, ਉਹ ਕੌਲੀ ਲਿਆਉਣਾ ਖੜ ਜਾ।
ਕੌਲੀ ਚ ਪਾ ਦੋ।
ਉਹ ਕੌਲੀ ਲਿਆ।
ਬਸ ਠੀਕ ਆ। ਵਿਆਹ ਤਾਂ ਵਧੀਆ ਹੋ ਗਿਆ ਮਾਲਕਾਂ ਨੇ। ਚੱਲ ਉਹ ਯਾਰ ਇਕੱਠ ਤਾਂ ਕਰੇ ਇਹਨਾਂ ਨੂੰ ਬੂਰੇ ਕਰਕੇ, ਤੈਨੂੰ ਪਤਾ ਗੱਲ ਤਾਂ ਅਸੀਂ ਪਹਿਲਾਂ ਦੀ ਚੱਲੀ ਜਾਂਦੀ ਸੀ, ਵਿੱਚ ਇਹ ਕੰਮ ਹੋ ਗਿਆ, ਮੁੜ ਕੇ ਫਿਰ ਅਸੀਂ ਚੁੱਪ ਕਰ ਗਏ।
ਕਿਹੜੇ ਸਮੋਸੇ ਖਵਾਏਂਗਾ ਸਾਨੂੰ?
ਉਹ ਮੈਂ ਚੱਲ ਆਪਾਂ ਨੇ ਇਕੱਠ ਕਰਦੇ ਨਹੀਂ, ਮੈਂ ਜਦੋਂ ਗੱਲ ਚੱਲੀ ਜਾਂਦੀ ਸੀ। ਉਹ ਕਹਿੰਦੇ ਭਾਈ ਅਸੀਂ ਹੁਣੇ ਦੇ ਦਾਂਗੇ ਵਿਆਹ। ਮੈਂ ਇਹਦਾ ਇਰਾਦਾ ਸੀ ਫੱਗਣ ਚੇਚ ਲੈਣ ਦਾ, ਉਹ ਕੁੜੀ ਦਾ ਨਾਲ ਕਰਾਂਗੇ। ਫਿਰ ਹੁਣ ਕੁੜੀ ਦਾ ਮੈਨੂੰ ਫੱਗਣ ਚੇਚ ਕਰਨਾ ਪਊ। ਆ ਜਾ।
ਲਓ ਜੀ, ਸਮੋਸੇ ਆਪਾਂ ਇਹਨਾਂ ਨੂੰ ਤਾਂ ਇੱਥੇ ਹੀ ਬਿਠਾ ਤੇ, ਬ੍ਰੈਡ ਤੇ ਸਮੋਸੇ ਅਸੀਂ ਲੈ ਕੇ ਆਏ ਆਪਾਂ ਇਹਨਾਂ ਵਾਸਤੇ, ਵਿਚਾਰਿਆਂ ਵਾਸਤੇ। ਤੇ ਬਾਕੀ ਉਹ ਬਾਗੇ ਭੈਣ ਭਰਾ ਜਿਹੜੇ, ਆਪਣਾ ਇੱਕ ਬਾਈ ਜਿਹੜਾ ਸੀਰੀ ਹੈ ਤੇ ਇੱਕ ਨਾਲ ਹੁੰਦਾ ਵੀਰ ਕੰਮ ਵਾਲਾ, ਤੇ ਇਹ ਸਾਡੇ ਚਾਚਾ ਗਾ ਸਾਡੇ ਸਕਿਆਂ ਦਾ। ਤੇ ਇਹਨਾਂ ਨੂੰ ਆਪਾਂ ਇੱਥੇ ਹੀ ਫੜਾ ਦਾਂਗੇ, ਇੱਥੇ ਹੀ ਰਹਿਣਗੇ। ਇੱਥੇ ਕੰਮ ਕੁਮ ਕਰੀ ਜਾਂਦੇ, ਸ਼ਾਇਦ ਪੱਠੇ ਵੱਢੀ ਜਾਂਦੇ ਆ। ਤੇ ਆਹ ਦੇਖ ਲਓ, ਅੱਜ ਵਾਲਾ ਮੀਂਹ ਸੀ ਜਿਹੜਾ ਬਹੁਤ, ਦੇਖੋ ਵੀਡੀਓ ਜੇ ਤੁਹਾਨੂੰ ਥੋੜੀ ਵਧੀਆ ਲੱਗਦੀ ਹੁੰਦੀ ਹੈ ਜੀ, ਪਲੀਜ਼ ਵੀਡੀਓ ਸਬ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਤੁਸੀਂ ਕਮੈਂਟ ਨਹੀਂ ਕਰਦੇ, ਨਾ ਲਾਈਕ ਕਰਦੇ ਹੋ ਵੀਡੀਓ। ਜਿਹੜੀ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਦੇ ਲਈ। ਤੇ ਇੱਕ ਦੋ ਕਮੈਂਟ ਆਉਂਦੇ ਹੁੰਦੇ ਆ ਵੀ ਆਪਾਂ ਨੂੰ ਖੇਤ ਦੀਆਂ ਵੀਡੀਓ ਲਈ, ਤੇ ਆਏ ਆਪਾਂ ਖੇਤ ਆਏ ਅੱਜ। ਆ ਜਾ।
ਹਾਂ, ਮੂੰਹ ਪੈ ਰੈੱਡ ਥਾਂ ਤੇ ਲੇਬਰ ਆਪਾਂ ਵਿੱਗ ਵਰਗੀ ਦਿੰਦੇ ਆ ਇਹਨਾਂ ਨੂੰ।
ਨਾ ਇਹ ਇਕੱਠੇ ਪਏ।
ਨਾਤਾ ਨਹੀਂ ਚਾਚਾ ਤੂੰ ਹਜੇ?
ਕਿੱਥੋਂ ਸੇਵਾ ਤੋਂ ਆਇਆ ਮੈਂ ਤਾਂ।
ਕਿੱਥੇ ਸੇਵਾ ਸੀ?
ਚਲ ਜਾਂਦਾ ਮੈਂ।
ਅੱਛਾ
ਹੁਣੇ ਆ ਕੇ ਮੈਂ ਖੇਤ ਵਾ ਕੇ ਬਸ ਆ ਕੇ।
ਅੱਛਾ,
ਜਿਹੜੀ ਉਹ ਪਰੀ ਕੇਰੀ ਹੈ ਜਿਹੜੀ ਲਾਉਣੀ ਹੈ, ਉਹ ਰੱਖਣੀ, ਦੂਜੀ ਬਈ ਵਾਹ ਕੇ। ਹਾਂ, ਇਹ ਵੀ ਨਿਬੜ ਜੂ ਤੇ ਐਵੇਂ ਨੂੰ ਤੂੰ ਉਹ ਤਿਆਰ ਕਰ ਲੈ, ਠੀਕ ਹੈ?
ਆਈਂ ਕਰ, ਆਈਂ ਕਰ।
ਐਂ ਕਰ ਬਾਈ ਮੈਂ ਕਿਤੇ ਫਿਰ ਅਸੀਂ ਵਿਹਲੇ ਬੈਠੇ ਰਹੀਏ ਫੜ ਕੇ।
ਹਾਂ, ਲਾ ਕੇ ਜਾਣਾ ਪਊ ਚੱਪਲਾਂ, ਚੱਪਲਾਂ ਇੱਥੇ ਹੀ ਲਾ ਦੇ।
ਉਹ ਕਿਹੜਾ ਲਾ ਕੇ ਗਈਆਂ ਨੇ।
ਹਾਂ, ਉਹ ਤਿਲਕਣੀ ਜੀ ਥਾਂ ਉੱਥੇ ਬਾਈ।
ਉਹ ਨਹੀਂ ਯਾਰ, ਨਹੀਂ ਲਾ ਕੇ ਗਈਆਂ, ਬਾਕੀ ਮੁੜ ਕੇ ਉਹੀ ਗੱਲ ਹੋ ਜੂਗੀ।
ਬਸ ਚਰੀ ਦਾ ਹੀ ਰਹਿ ਗਈ, 10 20 20 ਭਰੀਆਂ ਨੇ ਸਾਰੀਆਂ।
ਆਹ ਕਿੱਡਾ ਕਿੱਡਾ ਮਕੜਾ ਹੋਇਆ ਭੈਣ।
ਵਿੱਚ ਹੀ ਕਰਦੀ ਬਲਾਵਟੇ ਨੂੰ, ਵਿੱਚ ਹੀ ਬਾਹਰ ਨਹੀਂ ਪਰਾਂ। ਪ੍ਰਦੀਪ, ਜਦੋਂ ਬਣੇਗਾ ਨਾ ਤੂੰ ਇਹਨੂੰ ਮੜੇ ਇਹਨਾਂ ਤੋਂ ਚਕਾ ਦੀ, ਬੜੇ ਖੱਬਲ ਵੱਡਾ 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 ਬੜਾ ਚਕਾ ਦੀ ਵਿੱਚੋਂ ਯਾਰ।
ਬਾਹਰ ਪੁੱਛ ਉਹਨਾਂ ਨੂੰ। ਇਹ ਤਾਂ ਤੈਨੂੰ ਲੱਭਣਾ ਨਹੀਂ, ਇਹਨਾਂ ਤੈਨੂੰ ਲੱਭਣਾ ਨਹੀਂ।
ਬਸ ਫੇਰ ਉਹ ਗੱਲ ਬਣ ਜਾਊ। ਹਾਂ, ਉਹਦੇ ਨਾਲ ਤਾਂ ਲੱਭਣਾ ਹੀ ਨਹੀਂ ਇਹ ਕਿੱਥੇ ਗਿਆ।
ਆ ਜਾ, ਆ ਜਾ, ਆ ਜਾ।
ਵੀਰੇ ਤੂੰ ਮੂਹਰੇ ਹੋ ਜਾ ਬਾਈ, ਮੂਹਰੇ ਹੋ ਜਾ।
ਲਓ ਜੀ, ਹੌਲੀ ਹੌਲੀ ਆਏ, ਉਹਦੇ ਤਿਲਕਣਾ ਬਹੁਤ ਹੈ ਭਾਈ।
ਹਟਾ ਚੱਕ ਲਾ।
ਆਹ ਦੇਖੋ ਜੀ, ਆਪਣੇ ਆ ਪੌਦ ਵਾਲਾ ਥਾਂ ਗਾ ਸਾਰਾ। ਤਿਲਕਣ ਬਹੁਤ ਆ ਗਾਈਜ਼, ਦੇਖ ਲਓ ਪੈਰ ਮੇਰੇ, ਪੈਰ ਧੁਸੀ ਜਾਂਦੇ ਨੇ ਵਿੱਚ। ਮੀਂਹ ਬਾਹਲਾ ਪੈ ਗਿਆ ਅੱਜ, ਬਹੁਤ ਜ਼ਿਆਦਾ ਮੀਂਹ ਪਿਆ। ਚਲੋ ਵਧੀਆ ਵੀ ਇੱਕ ਤਰ੍ਹਾਂ ਦਾ। ਤਾਂ ਹੁਣ ਆਪਾਂ ਬੱਟ ਤੇ ਹੋ ਜਾਵਾਂਗੇ। ਬੱਟਾਂ ਕਿਹੜਾ ਬਾਹਲੀਆਂ ਵਧੀਆ ਨੇ, ਬੱਟਾਂ ਤੋਂ ਡਿੱਗੀ ਜਾਂਦਾ ਬੰਦਾ। ਲਓ ਜੀ, ਚੱਲਦੇ ਹਾਂ ਹੁਣ ਆਪਾਂ ਮੋਟਰ ਤੇ ਆਪਣੀ ਤੇ ਮੈਂ ਨਹਿਰ ਦਿਖਾਉਂਦੇ ਆ ਤੁਹਾਨੂੰ ਚੱਲਦੀ ਹੈ ਕਿ ਨਹੀਂ ਚੱਲਦੀ। ਆਹ ਦੇਖ ਲਓ ਆਪਣੀ ਪੌਦ, ਇਹ ਤਾਂ ਹੁਣ ਵਾਹ ਦੇਣੀ, ਇਹਦਾ ਕੰਮ ਨਿਬੜ ਗਿਆ।